ਕੇਸ ਦਰਜ ਹੋਣ ਤੋਂ ਬਾਅਦ ਰਵਨੀਤ ਬਿੱਟੂ ਸਰਕਾਰ ਤੇ ਵਰੇ ਨੇ।
ਇਹ ਜਿਹੜੀਆਂ ਐਫ I ਆਰਾਂ ਦਰਜ ਹੁੰਦੀਆਂ ਨਾ ਲੋਕਾਂ ਦੇ ਖਾਤਰ,
ਦਰਅਸਲ ਪੁਲਿਸ ਨੇ ਲੁਧਿਆਣਾ ਨਗਰ ਨਿਗਮ ਦੇ ਕੰਮ 'ਚ ਵਿਘਨ ਪਾਉਣ ਦੇ ਇਲਜ਼ਾਮ ਵਿੱਚ ਐਫ ਆਈ ਆਰ ਦਰਜ ਕੀਤੀ ਹੈ। ਇਸ ਕੇਸ ਵਿੱਚ ਸਾਂਸਦ ਰਵਨੀਤ ਸਿੰਘ ਬਿੱਟੂ, ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਸਣੇ ਸੱਠ ਦੇ ਕਰੀਬ ਲੋਕਾਂ ਨੂੰ ਨਾਮਜ਼ਦ ਕੀਤਾ ਹੈ। ਇਸ ਤੋਂ ਬਾਅਦ ਹੁਣ ਬਿੱਟੂ ਨੇ ਸਰਕਾਰ ਨੂੰ ਕੋਸਿਆ ਹੈ।
ਇਹ ਜਿਹੜੀਆਂ ਐਫ ਆਈ ਆਰਾਂ ਦਰਜ ਹੁੰਦੀਆਂ ਨਾ ਲੋਕਾਂ ਦੇ ਖਾਤਰ, ਉਹ ਤਾਂ ਮੈਡਲ ਹੁੰਦੇ ਆ। ਜੇ ਲੋਕਾਂ ਦੇ ਖਾਤਰ ਤੁਸੀਂ ਕੋਈ ਆਵਾਜ਼ ਉਠਾਉਂਦੇ ਹੋ ਤੇ ਉਹਦੇ ਸਰਕਾਰਾਂ ਤਾਨਾਸ਼ਾਹੀ ਜੇ ਆਪਣੀ ਉਹ ਆਪ ਕਰਦੀਆਂ, ਆਹ ਕਿਹੜੀ ਧਾਰਾ ਲਾਈ ਹੈ ਕੋਈ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਹੋਰ ਇਹੋ ਜਿਹੀ ਪਤਾ ਨਹੀਂ ਕਿਹੜੀ ਆਈ ਪੀ ਐਸ ਦੀ ਲਾਈਆਂ ਏ, ਆਈ ਪੀ ਸੀ ਦੀਆਂ। ਪਰ ਅੱਜ ਇਹ ਸਾਬਤ ਹੋ ਗਿਆ ਵੀ ਇਹ ਬਦਲਾਅ ਹੈ ਜਿਹੜਾ, ਉਹਦੇ ਬਾਰੇ ਤੁਹਾਨੂੰ ਵੀ ਗਿਆਨ ਹੋ ਗਿਆ, ਤੁਸੀਂ ਵੀ ਸਾਰੇ ਸੀ। ਤੇ ਜਿਹੜਾ ਲੋਕਾਂ ਦੀ ਹੱਕ ਦੀ ਗੱਲ ਕਰੂਗਾ, ਜਿਹੜਾ ਲੋਕਾਂ ਦੇ ਕੰਮ ਦੀ ਗੱਲ ਕਰੂਗਾ, ਉਹਦੇ ਖਿਲਾਫ ਇਸੇ ਤਰੀਕੇ ਨਾਲ ਐਫ ਆਈ ਆਰਾਂ ਦਰਜ ਹੋਣਗੀਆਂ। ਮੈਂ ਇੱਕ ਗੱਲ ਪਿਆਰ ਨਾਲ ਪਹਿਲਾਂ ਪੁੱਛਣਾ ਚਾਹੁੰਦਾ, ਇਹ ਬਦਲਾਅ ਦੀ ਸਰਕਾਰ ਨੂੰ ਸਾਰਾ Punjab, ਸਾਰਾ ਕਿਸਾਨ ਦੇਖ ਰਿਹਾ ਸੀ ਸਰਕਾਰ ਵੱਲ, ਅੱਖਾਂ ਲਾਈ ਬੈਠਾ ਸੀ, ਪਰ ਇਹਨਾਂ 'ਚ ਜਾਨ ਨਹੀਂ ਸੀ, ਲੱਤਾਂ ਕੰਬਦੀਆਂ ਸੀ ਇਹਨਾਂ ਦੀਆਂ। ਸਾਹਮਣੇ ਗੋਲੀ ਵੱਜ ਕੇ ਕਿਸਾਨ ਮਰਿਆ, ਮਜ਼ਦੂਰ, ਇਹਨਾਂ ਤੋਂ ਐਫ ਆਈ ਆਰ ਦਰਜ ਨਹੀਂ ਹੋਈ। ਅੱਜ ਵੀ ਜ਼ੀਰੋ ਐਫ ਆਈ ਆਰ ਦਰਜ ਹੋਈ ਹੈ, ਜ਼ੀਰੋ ਐਫ ਆਈ ਆਰ ਜਿਹਨੂੰ ਨਾਂ ਦਿੱਤਾ ਹੈ। ਉਹਨਾਂ ਦਾ ਮੁੰਡਾ ਜਿਨ੍ਹਾਂ ਦਾ ਮਾਰਿਆ ਗਿਆ, ਉਹਨਾਂ ਨੂੰ ਅੱਜ ਤੱਕ ਪਰਚਾ ਦਰਜ ਕਰਕੇ ਇਨਸਾਫ ਨਹੀਂ ਦੇ ਸਕੇ। ਪਰ ਜੇ ਅਸੀਂ ਗੱਲ ਕੀਤੀ ਲੋਕਾਂ ਦੀ, ਤੇ ਜਿਹੜਾ ਕਿ ਹਾਸੇ ਵਾਲੀ ਗੱਲ ਇੱਕ ਹੋਰ ਆ, ਇਹ ਕਾਰਪੋਰੇਸ਼ਨ ਵਾਲੇ ਕਮਿਸ਼ਨਰ ਸਾਹਿਬ ਤੇ ਇਹਨਾਂ ਦੇ ਅਫਸਰ ਅੰਦਰੋਂ ਦੋ ਤਾਲੇ ਲਾਈ ਬੈਠੇ ਸੀ। ਪਹਿਲਾਂ ਹੀ ਤੁਹਾਡੇ ਮੀਡੀਆ 'ਚ ਆਇਆ, ਐਡੇ ਐਡੇ ਮੋਟੇ ਤਾਲੇ ਅੰਦਰੋਂ ਲਾਈ ਬੈਠੇ ਸੀ, ਜਿੱਥੇ ਕਿ ਅਸੀਂ ਤਾਂ ਲੋਕਾਂ ਦੀਆਂ ਗੱਲਾਂ ਕਰਨ ਗਏ ਸੀ, ਅਸੀਂ ਤਾਂ ਲੋਕਾਂ ਦੇ ਕੰਮਾਂ ਖਾਤਰ ਗਏ ਸੀ ਬਈ। ਦੂਜੀ ਗੱਲ ਇੱਕ ਹੋਰ ਬੜਾ ਧਿਆਨ ਨਾਲ ਸਰਕਾਰ ਸੁਣ ਲਈ, ਇਹ ਤਾਂ ਇੱਕ ਕਾਰਪੋਰੇਸ਼ਨ ਦੇ ਗਏ ਨਾ, ਅਗਲੇ ਗੱਲ ਜਿੱਥੇ ਨੀਲੇ ਕਾਰਡ ਕੱਟੇ ਗਏ, ਸਮਾਰਟ ਕਾਰਡ ਗਏ, ਅਗਲਾ ਉੱਥੇ ਜਾ ਕੇ ਤਾਲਾ ਲਾਵਾਂਗੇ। ਉਦੋਂ ਬਾਅਦ ਜਿੱਥੇ ਬਿਜਲੀ ਦੇ ਮੀਟਰ ਨਹੀਂ ਲੱਗਦੇ, ਉਹਨਾਂ ਦੇ ਤਾਲਾ ਲਾਵਾਂਗੇ। ਗਲਾਡਾ 'ਚ ਜਿੱਥੇ ਠੱਗੀਆਂ ਹੁੰਦੀਆਂ, ਡਾਕੇ ਵੱਜਦੇ ਆ, ਉੱਥੇ ਜਾ ਕੇ ਤਾਲੇ ਲਾਵਾਂਗੇ। ਜਿੱਥੇ ਸਿਵਲ ਹਸਪਤਾਲ ਜੋ ਕਿਸੇ ਮਰੀਜ਼ ਦਾ ਇਲਾਜ ਨਹੀਂ ਹੁੰਦਾ, ਉਹਦੇ ਦਫ਼ਤਰ ਜਾ ਕੇ ਤਾਲੇ ਲਾਵਾਂਗੇ। ਜਿੱਥੇ ਅਫਸਰ ਬੈਠੇ ਆ, ਇਹ ਤਾਂ ਸ਼ੁਰੂਆਤ ਆ, ਕਿੱਥੇ ਕਿੱਥੇ ਰੋਕੋਗੇ? ਜਿੱਥੇ ਤੁਹਾਡੀ ਲੁੱਟ, ਬੀਡੀਓ ਜਿੱਥੇ ਲੁੱਟ ਮਚਾ ਰਹੇ ਆ, ਬੀਡੀਪੀਓ ਜਿੱਥੇ ਲੁੱਟ ਮਚਾ ਰਹੇ ਆ, ਉਹਨਾਂ ਦੇ ਤਾਲੇ ਲਾਵਾਂਗੇ। ਜਿੱਥੇ ਲਾਇਸੈਂਸ ਬਣਾਉਣ ਦੇ ਪੈਸੇ ਲਏ ਜਾਂਦੇ ਆ, ਉੱਥੇ ਤਾਲੇ ਲਾਵਾਂਗੇ। ਜਿੱਥੇ ਤੁਸੀਂ ਅੱਜ ਤੱਕ ਕੋਈ ਸ਼ਗਨ ਸਕੀਮ ਨਹੀਂ ਦਿੱਤੀ, ਅੱਜ ਤੱਕ ਤੁਸੀਂ ਬੁਢਾਪਾ ਪੈਨਸ਼ਨ ਪੱਚੀ ਸੌ ਨਹੀਂ ਦਿੱਤੀ, ਉਹ ਖੋਲ੍ਹਣੇ ਕਾਹਦੇ ਲਈ ਆ, ਉਹਦੇ ਲਾਵਾਂਗੇ। ਹਜ਼ਾਰ ਰੁਪਈਆ ਜਿਹੜੀਆਂ ਲੇਡੀਜ਼ ਨੂੰ ਸਾਰੀਆਂ ਨੂੰ ਨਾਲ ਲੈ ਕੇ ਉੱਥੇ ਤਾਲੇ ਲਾਵਾਂਗੇ। ਕਿਹੜਾ ਕਿਹੜਾ ਤਾਲਾ ਰੋਕ ਲਓਗੇ? ਕੀਤਾ ਹੀ ਕੁਛ ਨਹੀਂ।
ਦੂਜਿਆਂ ਦੇ ਪੇਪਰ ਦੀ ਗੱਲ ਕਰਦੇ ਹੋ, ਆਪ ਦਾ ਤਾਂ ਸਲੇਟ ਖਾਲੀ ਪਈ ਆ, ਇੱਕ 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 ਕੋਈ ਆਨਸਰ ਹੀ ਨਹੀਂ ਲਿਖਿਆ ਹੋਇਆ, ਤੇ ਕਿਹਨੂੰ ਰੋਕ ਲਓਗੇ ਤੁਸੀਂ? ਹਰੇਕ ਤੇ ਤਾਲੇ ਜੜਾਂਗੇ। ਐਫ ਆਈ ਆਰ ਇਹ ਤਾਂ ਬਹੁਤ ਤੁਸੀਂ ਯਾਰ ਬਹੁਤ ਐਫ ਆਈ ਆਰ ਤਿੰਨ ਸਾਡੇ ਪੰਜਾਹ ਕੁ ਜਾਣੇ ਤੁਸੀਂ ਨਾਲ ਲਿਖੇ ਆ, ਇਹ ਤਾਂ ਹਜ਼ਾਰਾਂ ਜਾਣੇ ਜਾਣਗੇ ਨਾਲ, ਇਹ ਤਾਂ ਹਜ਼ਾਰਾਂ ਜਾਣੇ ਜਾਣਗੇ ਗ੍ਰਿਫਤਾਰੀਆਂ ਦੇਣ। ਕਿਹਨੂੰ ਕਿਹਨੂੰ ਕਿੱਥੇ ਕਿੱਥੇ ਕਿਹੜੀ ਕਿਹੜੀ ਜੇਲ੍ਹ 'ਚ ਰੋਕੋਗੇ ਤੁਸੀਂ? ਕਿਹੜੀਆਂ ਜੇਲ੍ਹਾਂ ਭਰੋਗੇ ਤੁਸੀਂ? ਉਦੋਂ ਬਾਅਦ ਲਾਅ ਐਂਡ ਆਰਡਰ ਤੇ ਲਾ ਲਓ, ਕਿੰਨੇ ਸ਼ੂਟ ਆਊਟ ਹੋ ਚੁੱਕੇ ਤੁਹਾਡੇ ਮੂਹਰੇ, ਤੁਸੀਂ ਕਵਰ ਕਰਦੇ ਹੋ ਰੋਜ਼ ਰੋਜ਼, ਕਿੰਨੀਆਂ ਚੇਨੀਆਂ ਖੋਹੀਆਂ ਜਾਂਦੀਆਂ, ਕਿੰਨੇ ਡਾਕੇ ਵੱਜਦੇ ਆ, ਕਿੰਨੇ ਲੋਕ ਮਾਰੇ ਜਾਂਦੇ ਆ, ਥਾਣਿਆਂ ਨੂੰ ਤਾਲੇ ਲਾਵਾਂਗੇ। ਇਸ ਕਰਕੇ ਇੱਕ ਚੀਜ਼ ਤਾਂ ਦੱਸੋ, ਜਿਹੜਾ ਬੁੱਢਾ ਦਰਿਆ ਏ ਸਾਢੇ ਛੇ ਸੌ ਕਰੋੜ ਰੁਪਈਆ ਜਿਹੜਾ ਅਸੀਂ ਲੈ ਕੇ ਆਏ ਸੀ ਉਹਨੂੰ ਖਾ ਗਏ, ਚੌਦਾਂ ਕਰੋੜ ਦੀਆਂ ਫੈਂਸਿੰਗਾਂ ਖਾ ਗਏ, ਉਹਦੇ ਤਾਲੇ ਲਾਵਾਂਗੇ। ਸਭ ਤੋਂ ਜ਼ਰੂਰੀ ਮੈਨੂੰ ਸਰਕਾਰ ਜਵਾਬ ਦੇ ਦੇ ਤੇ ਉਰੇ ਦਾ ਐਡਮਿਨਿਸਟ੍ਰੇਸ਼ਨ ਜਵਾਬ ਦੇ ਦੇ, ਜਿਹੜੇ ਐਮ ਐਲ ਏ ਸਰਕਾਰ ਦੇ ਤਾਲੇ ਲਾਏ ਹੋਏ, ਤੁਸੀਂ ਦਿਖਾਏ ਸਭ ਨੇ, ਸਰਕਾਰ ਦੇ ਤਾਲੇ ਲਾਏ ਹੋਏ, ਉਹਨਾਂ ਨੂੰ ਕੀ ਕਹਿੰਦੇ ਆ ਜੀ, ਜਿਹੜਾ ਸੀਲਿੰਗ ਸੀਲਿੰਗ ਕੀਤੀ ਹੋਈ, ਇਹ ਐਮ ਐਲ ਏ ਉਹ ਤਾਲੇ ਸਰਕਾਰ ਦੇ ਤੋੜਦੇ ਰਹੇ ਆ।
ਸੀਲਿੰਗ।
ਤੇ ਸਰਕਾਰ ਇੰਨੀ ਨਿਕੰਮੀ, ਉਰੇ ਦੇ ਅਫਸਰ ਇੰਨੇ ਨਿਕੰਮੇ, ਇਹਨਾਂ 'ਚ ਜਾਨ ਨਹੀਂ, ਜਿਹੜੇ ਸੀਲ ਕੀਤੇ ਹੋਏ ਤਾਲੇ ਉਹ ਐਮ ਐਲ ਏ ਉਰੇ ਗੁੰਡੇ ਬਣ ਕੇ ਤੋੜਦੇ ਆ, ਗੁੰਡੇ ਬਣ ਕੇ। ਤੇ ਕਿਹੜਾ ਪਰਚਾ ਦਰਜ ਹੋਇਆ ਜੀ ਅੱਜ ਤੱਕ? ਕਿਹੜੀ ਕਾਰਵਾਈ ਹੋਈ?
ਇਹੀ ਮਾਫੀਆ ਦੇ ਖਿਲਾਫ, ਇਹੀ ਮਾਫੀਆ ਹੈ।
ਇਹ ਆ ਮਾਫੀਆ, ਇਹ ਸਾਨੂੰ ਗੱਲਾਂ ਕਰਦੇ ਆ। ਇਹ ਮਾਫੀਆ, ਇਹ ਮਾਫੀਆ ਇਹ ਵੀ ਜਿਹੜਾ ਸਰਕਾਰ, ਜਿਹੜੀ ਸਰਕਾਰ ਪਹਿਲਾਂ ਰਲ ਕੇ ਕਮਿਸ਼ਨਰ ਭੇਜਦਾ ਤਾਲੇ ਲਾਉਣ, ਸੀਲਾਂ ਲਾਉਣ, ਤੇ ਐਵੇਂ ਇਹਨਾਂ ਦੇ ਐਮ ਐਲ ਏ ਆਪ ਕੱਟਦੇ ਆ ਵੀ ਲਾਓ ਸਾਡੇ ਤਾਲਾ ਕਿਹੜਾ ਲਾ ਸਕਦਾ, ਆਹ ਲਓ ਅਸੀਂ ਤੋੜਦੇ ਆ। ਤੇ ਉਦਣ ਇਹਨਾਂ ਦੇ ਥਾਣੇ ਕਿੱਥੇ ਗਏ ਹੁੰਦੇ ਆ, ਉਦੋਂ ਇਹਨਾਂ ਦੇ ਅਫਸਰ ਕਿੱਥੇ ਗਏ ਹੁੰਦੇ ਆ? ਜਵਾਬ ਮੰਗਿਓ ਤਾਂ ਜਰਾ, ਜਵਾਬ ਮੰਗਿਓ ਅਫਸਰਾਂ ਤੋਂ, ਉਹਦੇ ਲਈ ਇਨਕੁਆਇਰੀਆਂ ਤੁਹਾਡੀਆਂ ਬਹਿੰਦੀਆਂ ਏ। ਤੇ ਜੇ ਅਸੀਂ ਤਾਲੇ ਲੋਕਾਂ ਦੇ ਕੰਮ ਲਈ ਖੋਲ੍ਹਣ ਜਾਂਦੇ ਆ ਜਿਹੜੇ ਤੁਹਾਡੇ ਲਾਏ ਹੋਏ ਨੇ, ਤੇ ਜੇ ਅਸੀਂ ਬੰਦ ਕਰਨ ਜਾਂਦੇ ਆ ਤੁਹਾਡੀ ਜਿਹੜੀ ਜਿੱਥੇ ਤੁਸੀਂ ਸਿਰਫ ਲੁੱਟ ਮਾਰ ਕਰਦੇ ਹੋ ਬਹਿ ਕੇ, ਤੁਹਾਡੀ ਲੁੱਟ ਮਾਰ ਨੂੰ ਤਾਲੇ ਲਾਉਣ ਜਾਂਦੇ ਆ, ਲੋਕਾਂ ਦੇ ਕੰਮਾਂ ਨੂੰ ਨਹੀਂ। ਪਚਾਨਵੇਂ ਬੰਦਿਆਂ ਦੀਆਂ ਮੋਹਰਾਂ ਤੁਸੀਂ ਲੈ ਕੇ, ਪਚਾਨਵੇਂ ਕੌਂਸਲਰਾਂ ਦੀਆਂ ਮੋਹਰਾਂ ਲੈ ਕੇ ਤੁਸੀਂ ਇੱਕ ਡਰਾਅਰ 'ਚ ਰੱਖ ਲਈਆਂ। ਹਾਂ, ਇਲੈਕਸ਼ਨ ਕਰਾਈ ਹੁੰਦੀ ਜੀ ਸਦਕੇ ਕਰਾਉਂਦੇ, ਉਹਨਾਂ ਦਾ ਹੱਕ ਬਣਦਾ ਸੀ, ਤੁਹਾਡੇ ਜਿੱਤ ਦੇ ਸਾਡੇ ਜਿੱਤ ਦੇ, ਪਰ ਤੁਸੀਂ ਪਚਾਨਵੇਂ ਬੰਦੇ ਦੀਆਂ ਮੋਹਰਾਂ ਇੱਕ ਦਰਾਜ 'ਚ ਬੰਦ ਕਰਕੇ ਚਾਬੀ ਲਾਈ ਹੋਈ ਆ, ਉਹਦਾ ਕੌਣ ਜਵਾਬ ਦੇ ਰਿਹਾ? ਭਗੌੜਿਓ, ਇਲੈਕਸ਼ਨਾਂ ਤੋਂ ਤੁਸੀਂ ਭੱਜੇ ਹੋਏ ਹੋ, ਇਲੈਕਸ਼ਨ ਤੁਸੀਂ ਅੱਜ ਤੱਕ ਕਰਾ ਨਹੀਂ ਸਕੇ, ਤੁਸੀਂ ਸਾਡੀਆਂ ਗੱਲਾਂ ਕਰਦੇ ਹੋ। ਗ੍ਰਿਫਤਾਰੀ ਜਿੱਥੇ ਮਰਜ਼ੀ ਗ੍ਰਿਫਤਾਰ ਕਰਵਾ ਬੈਠੇ ਆ, ਗ੍ਰਿਫਤਾਰੀ ਤੋਂ ਕੌਣ ਡਰਦਾ ਯਾਰ? ਕੀ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਪਹਿਲਾਂ ਸਾਲ ਸਾਲ ਸੱਤ ਸੱਤ ਮਹੀਨੇ ਲਾ ਕੇ ਆਏ ਆ, ਤੁਹਾਡੀ ਗ੍ਰਿਫਤਾਰੀ ਤੋਂ ਡਰਦੇ ਆ? ਜਿੰਨੇ ਮਰਜ਼ੀ ਗ੍ਰਿਫਤਾਰ ਕਰੋ, ਹਜ਼ਾਰਾਂ ਦੀ ਗਿਣਤੀ ਗ੍ਰਿਫਤਾਰੀ ਦੇਣ ਜਾਵਾਂਗੇ, ਦੇਖਿਓ ਕਰਨ ਗ੍ਰਿਫਤਾਰ ਜਿਹਨੂੰ ਕਰ ਸਕਦੇ ਆ, ਹੱਥ ਕੜੀਆਂ ਮੁੱਕ ਜਾਣਗੀਆਂ।
ਉਹ ਰਲੇ ਹੋਏ ਹੋ, ਸਭ ਨਾਲ ਦਲਾਲੀਆਂ ਕਰਦੇ ਹੋ ਤੁਸੀਂ, ਤੁਸੀਂ ਸਾਡੇ ਤੇ ਐਫ ਆਈ ਆਰ ਦਰਜ ਕਰਦੇ ਹੋ। ਇੰਨੀ ਇੰਨੀ ਛੇਤੀ ਚਿੜ ਗਏ। ਹਜੇ ਤਾਂ ਇੱਕ ਭਗੌੜੇ ਬਾਰੇ ਨਾਂ ਲਿਆ ਸੀ, ਹਜੇ ਤਾਂ ਇੱਕ ਭਗੌੜੇ ਬਾਰੇ ਨਾਂ ਲਿਆ ਸੀ ਜਿਹੜਾ Punjab ਨੂੰ ਲੁੱਟ ਕੇ ਗਿਆ। ਦੇਖਿਓ ਸੀ ਅੱਗੇ ਅੱਗੇ ਕਿਵੇਂ ਲਿਸਟਾਂ ਖੋਲ੍ਹਦੇ। ਤੁਸੀਂ ਸਮਝਦੇ ਕਿਉਂ ਵੀ ਐਫ ਆਈ ਆਰ ਨਾਲ ਡਰ ਜਾਂਗੇ? ਅਸੀਂ ਕੋਈ ਬਦਮਾਸ਼ ਆ, ਗੁੰਡੇ ਆ ਜਿਨ੍ਹਾਂ ਨੂੰ ਤੁਸੀਂ ਭਜਾ ਲਓਗੇ ਐਫ ਆਈ ਆਰ ਡਰ ਦਰਜ ਕਰਕੇ? ਕਿਹੜੇ ਤੁਸੀਂ ਗਲਤ ਫਹਿਮੀਆਂ ਚੋਂ ਯਾਰ? ਤੁਹਾਡੀ ਨਵੀਂ ਨਵੀਂ ਸਰਕਾਰ ਬਣੀ ਆ, ਤੁਸੀਂ ਅਣਜਾਣ ਬੰਦੇ ਹੋ, ਤੁਸੀਂ ਸੋਚਦੇ ਹੋ ਵੀ ਇੱਕ ਪਰਚਾ ਹੀ ਸਭ ਕੁਝ ਹੁੰਦਾ, ਇੱਕ ਵਿਜੀਲੈਂਸ ਹੁੰਦੀ ਆ, ਉਹਨੂੰ ਵਰਤ ਲਓ। ਉਹੋ ਜਿਹੇ ਨਖੱਟੂ ਅਫਸਰ ਨੇ, ਅਫਸਰਾਂ ਨੂੰ ਵੀ ਪੁੱਛ ਲਾਂਗੇ ਫਿਰ ਤੁਸੀਂ ਕਿੱਥੇ ਜਾਓਗੇ ਬਈ? ਇਹ ਤਾਂ ਜਾਣਗੇ ਜਿੱਥੇ ਜਾਣਗੇ, ਤੁਸੀਂ ਕਿੱਥੇ ਜਾਓਗੇ? ਤੁਹਾਨੂੰ ਨਹੀਂ ਪਤਾ ਕਾਨੂੰਨ ਕੀ ਆ, ਤੁਹਾਨੂੰ ਨਹੀਂ ਪਤਾ ਕਾਇਦਾ ਕੀ ਆ। ਜਿਹੜਾ ਕਟਰ ਚਲਾਇਆ ਤੁਸੀਂ, ਅਸੀਂ ਤਾਂ ਕਿਹਾ ਚਲੋ ਕਾਰਪੋਰੇਸ਼ਨ ਦਾ ਮੁਲਾਜ਼ਮ ਆ ਉਹ, ਵੀ ਲੁਧਿਆਣੇ ਦਾ ਏ, ਵੀ ਨਹੀਂ ਨਹੀਂ ਆਪਾਂ ਨਹੀਂ ਸ਼ਿਕਾਇਤ ਦਰਜ ਕਰਾਉਣੀ। ਜੋ ਉਹਨੇ ਕਟਰ ਚਲਾਇਆ, ਤੁਹਾਡੇ ਮੂਹਰੇ ਚੱਲਦਾ ਕਟਰ ਦੇਖਿਆ ਕਿਤੇ? ਤੇ ਜੇ ਉਹ ਤੇ ਐਫ ਆਈ ਆਰ ਦਰਜ ਕਰਾਈਏ ਅਸੀਂ ਫੇਰ ਫੇਰ ਕੀ ਬਣੂਗਾ? ਦਿੱਲੀਓਂ ਹੁਕਮ ਆ ਕੇ ਤੁਸੀਂ ਸਾਡੇ ਤੇ ਐਫ ਆਈ ਆਰ ਦਰਜ ਕਰਾਈ ਆ ਬਈ ਅਸੀਂ ਇੱਕ ਗੋਰੇ ਚਿਕਨੇ ਦਾ ਨਾਂ ਲੈਤਾ ਵੀ ਉਹ ਪੈਸੇ ਲੈ ਕੇ ਭੱਜਿਆ ਉਰਿਓਂ। ਭਾਈ ਜੇ ਨਹੀਂ ਭੱਜਿਆ ਤਾਂ ਤੁਹਾਡੇ ਚੈਨਲਾਂ ਦੇ ਮੂਹਰੇ ਆ ਜਾਵੇ। ਕਿੱਥੇ ਆ ਉਹ? ਮੈਂ ਤਾਂ ਤੁਹਾਨੂੰ ਪੁੱਛਦਾ ਵੀ ਉਹ ਕਿੱਥੇ ਆ? ਇੱਥੇ ਲੁਧਿਆਣੇ ਪਹਿਲਾਂ ਸੌਦੇ ਕਰਦਾ ਫਿਰਦਾ ਸੀ, ਕਿੱਥੇ ਆ ਹੁਣ ਉਹ? ਇਸ ਕਰਕੇ ਬਿਲਕੁਲ ਕੋਈ ਪਰਵਾਹ ਨਹੀਂ, ਹਿੱਕ 'ਚ ਵੱਜਾਂਗੇ, ਕਦੇ ਭੱਜਣ ਵਾਲੇ ਨਹੀਂ ਆ ਬੈਠੇ ਤੁਹਾਡੇ ਮੂਹਰੇ। ਅਗਲਾ ਪ੍ਰੋਗਰਾਮ ਕੀ ਹੋਊਗਾ ਉਹ ਆਉਣ ਵਾਲੇ ਦਿਨਾਂ 'ਚ ਬਣਾਵਾਂਗੇ, ਕਿਸ ਤਰੀਕੇ ਨਾਲ ਚੱਲੂ, ਪਰ ਬਿਲਕੁਲ ਕੋਈ ਕਿਸੇ ਨੂੰ ਫਿਕਰ ਨਹੀਂ ਐਫ ਆਈ ਆਰ ਕਰਕੇ ਕੋਈ ਭੱਜ ਜੂਗਾ, ਕਰ ਲੂਗਾ। ਤੁਸੀਂ ਭਗੌੜੇ ਹੋ, ਤੁਸੀਂ ਭੱਜਦੇ ਹੋ ਈਡੀ ਤੋਂ, ਐਫ ਕਿੰਨੀਆਂ ਕਿੰਨੀਆਂ ਵਾਰ ਸੱਦ ਲਿਆ, ਤੁਸੀਂ ਭਗੌੜੇ ਹੋ। ਤੁਹਾਡੇ ਐਮਪੀ ਭੱਜ ਗਏ ਉਹਨਾਂ ਤੋਂ ਡਰਦੇ ਜੇਲ੍ਹਾਂ ਤੋਂ, ਤੁਸੀਂ ਨਹੀਂ ਜਾਂਦੇ, ਤੁਸੀਂ ਨਹੀਂ ਜਾਂਦੇ ਏਜੰਸੀਆਂ ਮੂਹਰੇ ਪੇਸ਼ ਹੋਣ, ਕਿਉਂਕਿ ਚੋਰ ਹੋ। ਸਾਨੂੰ ਕਾਹਦਾ ਡਰ ਆ? ਸਾਨੂੰ ਕਾਹਦਾ ਡਰ ਆ? ਤੇ ਕਿਹਨੂੰ ਡਰਾਉਂਦੇ ਹੋ ਤੁਸੀਂ?